ਹੈਰੀ ਓਏ, ਬਾਹਲੀ ਸੈੱਟ ਖੜੀ ਆ।
ਚਾਰ ਦੰਦ ਆ, ਲੇਵੇ ਦਾ ਡਿਜ਼ਾਈਨ ਡਿਜ਼ੂਨ ਦੇਖ, ਮੁੱਠੀ ਦਾ ਥਣ ਪਿੱਛੋਂ ਕੱਲਾ ਮੇਨ ਆਪਾਂ ਕਹਿੰਦੇ ਗਾਂ ਖਰੀਦ ਲਈ, ਰੰਗ ਦੇਖ ਕੇ ਗਾਂ ਨਹੀਂ ਖਰੀਦੀ ਜਾਂਦੀ ਹੁੰਦੀ, ਜਾਨਵਰ ਦੇ ਡਿਜ਼ਾਈਨ ਵਿਕਦੇ ਆ।
ਤੇ ਆਰਡਰ ਦੀ ਚੜਾਈ ਚੜਾਈ ਦਿਖਾ ਪਹਿਲਣ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਤੇ ਬਾਡਬਰ ਵਾਲਾ ਟੋਲ ਪਲਾਜ਼ਾ ਰਹਿ ਜਾਂਦਾ ਬਾਈ ਹੋਰਾਂ ਨੂੰ। ਗਾਵਾਂ ਦਿਖਾ ਦਾਂਗੇ ਫੁੱਲ ਟੌਪ ਕੁਆਲਿਟੀ ਦੀਆਂ। ਪ੍ਰਦੀਪ ਕੋਲੇ ਪਹੁੰਚੇ ਹੋਏ ਆ ਤੇ ਸ਼ੁਰੂਆਤ ਆ ਜਿਹੜੀ ਸ਼ੁਰੂਆਤ ਕਰ ਦਾਂਗੇ ਐਰ ਸ਼ਹਿਰ ਵਾਲੇ ਪੱਖ ਤੋਂ। ਐਰ ਸ਼ਹਿਰ, ਜਰਸੀ, ਐਚ ਐਫ, ਤਿੰਨ ਚਾਰ ਨਸਲਾਂ ਦਿਖਾ ਦਾਂਗੇ ਤੁਹਾਨੂੰ ਅੱਜ। ਤੇ ਕੈਮਰਾ ਕਰ ਇੱਕ ਨੰਬਰ ਤੇ ਮਾਰਦੇ ਆ ਯਾਰ ਸ਼ਹਿਰ ਤੇ। ਪਹਿਲਾਂ ਦੀ ਆਰਡਰ ਕੁਆਲਿਟੀ ਦੀ ਮਾਰ ਯਾਰ ਕੈਮਰਾ, ਆਰਡਰ ਦਿਖਾ ਵੱਛੀ ਦਾ ਕੈਸਾ ਸ਼ਾਨਦਾਰ ਲੱਗਿਆ ਥਣ ਥਣ। ਸੂਆ ਕਿਹੜਾ ਪ੍ਰਦੀਪ ਇਹਦਾ?
ਦੂਜਾ ਸੂਆ ਸੂ ਬਾਈ,
ਦੂਜਾ ਸੂਆ ਸੂੰਦੀ ਆ ਤੇ ਚਮਕ ਚਮਕ ਬੜੀ ਆ ਨਾ।
ਜੈਨੂਅਨ ਚਮਕ ਇਹ ਪਤਾ ਕੀ ਆ, ਪਹਿਲਾਂ ਜਿਵੇਂ ਉਦੋਂ ਆਪਾਂ ਜਿਹੜੀ ਐਰ ਸ਼ਹਿਰ ਪਾਈ ਸੀ, ਮੈਨੂੰ ਐ ਲੱਗਦਾ ਵੀ ਹਜ਼ਾਰ ਫੋਨ ਆ।
ਠੀਕ ਹੈ, ਠੀਕ ਹੈ ਗੱਲ, ਉਹ ਐਰ ਸ਼ਹਿਰ ਦਾ।
ਹਾਂ ਵੀ ਇਹ ਮਿਲਦੀ ਬਹੁਤ ਘੱਟ ਆ, ਤੈਨੂੰ ਪਤਾ ਬਾਈ ਹਨਾ।
ਠੀਕ ਹੈ ਗੱਲ,
ਮੇਨ ਗੱਲ ਤੈਨੂੰ ਪਤਾ ਕੀ ਹੁੰਦੀ ਆ, ਇਹ ਗਾਂ ਹੁੰਦੀ ਬਹੁਤ ਸ਼ਾਂਤ ਆ,
ਠੀਕ ਹੈ ਜੀ। ਹਾਂਜੀ ਠੀਕ ਹੈ। ਆਲੇ ਦੁਆਲੇ ਨੂੰ ਦਿਖਾ ਦੇ ਗਰੀ। ਇੱਕ ਗੱਲ ਹੋਰ ਆ, ਇਹ ਇੱਕ ਇਹਦੀ ਖਾਸੀਅਤ ਇਹ ਹੈ, ਇੱਕ ਤੇ ਮੌਸਮ ਸਾਰੇ ਝੱਲਦੀ ਆ, ਇੱਕ ਇਹਦੀ ਫੈਟ ਵੀ ਚੰਗੀ ਹੁੰਦੀ ਆ ਤੇ ਜਿੱਦਾਂ ਦੇ ਮਰਜ਼ੀ ਇਹਨੂੰ ਮੌਸਮ 'ਚ ਰੱਖ ਲਓ।
ਮਜ਼ਬੂਤ ਆ ਗੁਰੀ, ਵਜਨ ਦੇਖ, ਠੋਸ ਵਜਨ। ਮੇਨ ਗੱਲ ਐ ਹੁੰਦੀ ਆ ਗੁਰੀ, ਸ਼ਾਂਤ ਸੁਭਾਅ ਵਾਲਾ ਹੁੰਦਾ। ਜਿਵੇਂ ਹੁਣ ਘਰੇ ਬਈ ਚਾਹੇ ਮਸ਼ੀਨ ਵਾਲਾ ਵੀਰ ਲੈ ਜਾਏ, ਚਾਹੇ ਜਿਹੜਾ ਮਰਜ਼ੀ ਲੈ ਜਾਏ, ਦੇਖ ਕੋਈ ਦਿੱਕਤ।
ਇਹ ਗੱਭਣ ਆ ਜੇ ਕਾਇ ਕਿ ਦਿਨ ਕੱਢਦੀ ਆ?
ਗੱਭਣ ਹਫਤਾ ਲੈ ਜੂਗੀ।
ਇੱਕ ਹਫਤਾ, ਹਫਤੇ ਤੱਕ ਤਾਂ ਬਾਹਲੀ ਬਣ ਜੂ ਫਿਰ ਤੇ।
ਹਾਂ ਬਹੁਤ ਕੁਝ ਬਣੂ, ਢਿੱਲੇ ਵਾਲੀਆਂ ਨੇ ਮੰਗਰ
ਕੀ ਰਿਕਾਰਡ ਦੱਸਿਆ ਇਹਦਾ?
ਬਈ। ਮਾਲਕ ਨੇ ਦੁੱਧ ਦੱਸਿਆ ਦਾ ਸਤਾਈ ਅਠਾਈ ਕਿਲੋ।
ਠੀਕ ਆ ਗੱਲ ਆ।
ਹਾਂ ਵੀ ਪਰ ਆਪਾਂ ਸ਼ੁਰੂ ਤੋਂ ਇੱਕ ਗੱਲ ਕਹਿੰਦੇ ਹੁੰਨੇ ਆ ਵੀ ਦੇਖ ਵੀਰੇ, ਹਰ ਬੰਦਾ ਸਮਝਦਾਰ ਆ, ਵੀ ਆਪਦੀ ਸਮਝ ਨਾਲ ਖਰੀਦ ਲਓ, ਆਪਾਂ ਕਿੰਨਾ ਦੁੱਧ ਲੈ ਲਾ।
ਤੋਰ ਚੋਬਰਾ। ਹਾਂਜੀ ਠੀਕ ਆ ਗੱਲ, ਠੀਕ ਆ ਗੱਲ,
ਮੇਨ ਗੱਲ ਇਹ ਆ, ਅੱਧ ਤੋਂ ਵੱਧ ਬੰਦੇ ਵੀਰਾਂ ਦੇ ਇਹ ਵੀ ਫੋਨ ਆਉਂਦੇ ਨੇ ਵੀ ਯਾਰ ਤੁਹਾਡਾ ਮਾਲ ਵਧੀਆ ਹੁੰਦਾ, ਵਿੱਚ ਬਈ ਜਿਹੜਾ ਮਾੜਾ ਮੋਟਾ ਹੁੰਦਾ ਦਾਲ ਚ ਕੋਕੜੂ ਕੱਢਣਾ ਹੁੰਦਾ, ਉਹ ਕਹਿੰਦਾ ਰੇਟ ਜ਼ਿਆਦੇ ਆ।
ਠੀਕ ਹੈ,
ਪਰ ਜਿਹੜਾ ਇਹ ਕਹਿੰਦਾ ਵੀ ਰੇਟ ਜ਼ਿਆਦੇ ਆ, ਸਾਨੂੰ ਚੀਜ਼ ਉਸ ਰੇਟ ਦੀ ਸਾਨੂੰ ਲੈ ਦੇ, ਜਿਹੜਾ ਸਾਡਾ ਵੀਡੀਓ 'ਚ ਗਾਂ ਪਾਈ ਹੋਊ, ਸਾਡਾ ਰੇਟ ਮੰਗਿਆ ਹੋਊ ਵੀ ਲੈਣ ਦੇਣ, ਸਾਨੂੰ ਉਸ ਭਾਅ ਦੀ ਉਹ ਬੰਦਾ ਗਾਂ ਲੈ ਦੇ, ਦੋ ਹਜ਼ਾਰ ਉਹਨੂੰ ਊਂ ਵੀ ਨਾਮ ਦੇ ਦਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਤੋਰ ਚੋਬਰਾ ਖੋਲ ਕੇ।
ਬਾਹਰ ਕੱਢ ਪਤਾ।
ਸੂਆ ਸੂੰਦੀ ਆ ਦੂਜਾ ਤੇ ਇੱਕ ਹਫਤਾ ਬਾਈ ਕਹਿੰਦਾ ਪੈਂਡਿੰਗ ਆ। ਤੇ ਪਹਿਲਣ ਦਾ ਰਿਕਾਰਡ ਕਿੰਨਾ? ਪੱਚੀ ਕਿਲੋ ਦਾ।
ਮਾਲਕ ਕਹਿੰਦੇ ਵੀ ਛੱਬੀ ਸਤਾਈ ਅਠਾਈ ਕਿਲੋ ਤੱਕ ਵੀ ਗਈ ਆ।
ਠੀਕ ਹੈ ਗੱਲ ਆ। ਦੁੱਧ ਬਾਈ ਕਹਿੰਦਾ ਸਤਾਈ ਅਠਾਈ ਕਿਲੋ ਤੱਕ ਇਹਨੇ ਪਹਿਲਣ ਨੇ ਕੱਢਿਆ।
ਬਾਕੀ ਹੋਰ ਆ ਗੁਰੀ, ਇਹ ਮਜ਼ਬੂਤ ਮਜ਼ਬੂਤ ਜਾਨਵਰ ਨੇ ਵੱਡੇ ਬਈ ਯਾਰ।
ਬਾਕੀ ਢਾਂਚੇ ਦੀ ਆ ਗਈ ਫੁੱਲ ਮਜ਼ਬੂਤ, ਬੱਚਾ ਜਰਸੀ ਦਾ ਵੀ ਸੋਹਣਾ ਲਾ ਦੂ ਤੇ ਐਰ ਸ਼ਹਿਰ ਦਾ ਵੀ ਚੰਗਾ ਲਾ ਦੂਗੀ। ਬਾਕੀ ਕੁਆਲਿਟੀ ਆ ਗਈ ਫੁੱਲ ਓਕੇ ਦੀ ਰਿਪੋਰਟ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਤੇ ਵਜੂਦ ਵਾਲੇ ਪੱਖ 'ਚ ਵੀ ਜੇ ਗੱਲਬਾਤ ਕਰ ਲਈ ਆਪਾਂ ਨੇ, ਵਜੂਦ ਵੀ ਬੱਚੀ ਦਾ ਬਹੁਤ ਆ। ਇੱਥੇ ਰੋਕ ਲਾ ਬਾਈ, ਇੱਥੇ ਰੋਕ ਲਾ, ਇੱਥੋਂ ਦਿਖਾ ਦੀ ਗਹਿਰੀ ਸਾਰੀ ਬੱਚੀ ਖੜੀ। ਕੱਦ ਵਿੱਡ ਵੀ ਸੋਹਣਾ ਰੱਖਦੀ ਆ ਤੇ ਬਾਕੀ ਰੰਗ ਰੂਪ ਦੀ ਵੀ ਸ਼ਾਨਦਾਰ ਆ। ਥਣ ਵੀ ਇਹਨੂੰ ਮੱਝਾਂ ਨਾਲ ਦੀ ਲੱਗਿਆ। ਲੈ ਚੱਲ ਬਈ ਅੰਦਰ ਨੂੰ ਘੁਮਾ ਕੇ ਲੈ ਚੱਲ, ਲੈ ਚੱਲ, ਉਰਲੇ ਬੰਨੇ ਕਰ ਲਾ।
ਐ ਨੂੰ ਲੈ ਚੱਲ।
ਚੀਜ਼ਾਂ ਨੇ ਗੁਰੀ ਜਿੰਨੀਆਂ ਦਿਖਾਵਾਂਗੇ ਆਪਾਂ ਉਹ ਨਹੀਂ ਦਿਖਾਉਂਦੇ, ਐਵੇਂ ਫੁੱਟਕਲ ਸੌਦਾ ਨਹੀਂ ਹੋਊ ਆਪਣੇ ਕੋਲੇ ਵੀ ਆ ਵੀ ਜੇ ਹੁਣ ਆਪਾਂ ਕਹੀਏ ਨਾ ਤਾਂ ਆਪਣੇ ਕੋਲੇ ਉਹ ਚੀਜ਼ ਮਿਲੇ ਜਿਵੇਂ ਅਗਲਾ ਕਹਿੰਦਾ ਬਾਈ ਪੰਜਾਹ ਹਜ਼ਾਰ ਚ ਗਾਂ ਚੱਕ ਲਓ, ਸੱਠ ਚ ਚੱਕ ਲਓ।
ਠੀਕ ਆ।
ਆਪਣੇ ਕੋਲੇ ਬਾਈ ਚੀਜ਼ ਤੇ ਪਹਿਲਾਂ ਮੁੱਲ ਲਾਇਆ ਹੋਊ।
ਪੈਸੇ ਪ੍ਰਦੀਪ ਇਹਦੇ?
ਜਿੰਨੀਆਂ ਗਾਵਾਂ ਹੋਣਗੀਆਂ ਆਊਟ ਆਫ ਏਰੀਏ ਦੀ ਗਾਂ ਨਹੀਂ ਹੋਊ। ਕੋਈ ਵੀ ਵੀਰ ਕਹਦੇ ਵੀ ਆਊਟ ਆਫ ਏਰੀਏ ਦੀ ਗਾਂ, ਉਹ ਵੀ ਜ਼ਿੰਮੇਵਾਰੀ ਆ, ਆਪਣੇ ਏਰੀਏ ਦਾ ਮਾਲ ਹੋਊਗਾ ਸਾਰਾ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲੈਣੇ
ਇਹਦਾ ਬਾਈ ਗੁਰੀ ਇੱਕ ਪੈਂਤੀ ਦੀ ਵੱਛੀ ਦੇਵਾਂਗੇ ਬਾਈ ਆਪਾਂ ਇਹ ਪੈਂਤੀ ਹਜ਼ਾਰ ਦੀ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇਣੀ ਆ।
ਹਾਂ, ਜਿੱਥੋਂ ਮਰਜ਼ੀ ਗੱਡੀ ਦਾ ਤੇਲ ਖਰਚਾ ਵੀ ਆਪਾਂ ਆ ਕੇ ਅਗਲਾ ਬੰਦਾ ਇਹ ਕਹਦੇ ਵੀ ਬਾਈ ਅਸੀਂ ਗਾਂ ਦੇਖੀ ਤੇ ਵੀਡੀਓ 'ਚ ਕੋਸੀ ਕੋਲੇ ਕੋਸੀ।
ਅਜੇ ਬਾਈ ਕਹਿੰਦਾ ਮਿਲੂ। ਤੇ ਹੁਣ ਮਾਰ ਗਿਆ ਜੀ ਫਿਰ ਆ ਜਰਸੀ ਤੇ, ਉਹ ਜਰਸੀ ਵੀ ਆ ਕਮਾਲ ਦਾ ਨਾ ਇੱਕ ਤੋਹਫਾ ਹੀ ਕਹਿ ਸਕਦੇ ਆ।
ਇੱਕ ਵੀਰ ਦਾ ਨਾ ਮੈਨੂੰ ਗੁਰੀ ਫੋਨ ਆਇਆ ਸੀ, ਮੇਥੋਂ ਨੰਬਰ ਗਿਆ ਨਿਕਲ, ਉਹ ਕਹਿੰਦਾ ਵੀ ਐਰ ਸ਼ਹਿਰ ਦਾ ਮੈਨੂੰ ਮੁੱਲ ਲਾ ਦੂੰ, ਮੁੱਲ ਵਾਲਾ ਦਾ ਕੋਈ ਮਸਲਾ ਹੀ ਨਹੀਂ।
ਤੋਰ ਬਾਈ। ਠੀਕ ਆ ਗੱਲ।
ਹਾਂ ਗੁਰੀ ਵੀਰੇ ਚੌਕੀ ਹੈ ਇਹ ਵੱਛੀ। ਹੁਣ ਜਰਸੀਆਂ ਬਹੁਤ ਵੀਡੀਓ ਚੱਲਦੀਆਂ ਨੇ ਜਰਸੀਆਂ ਦੇ, ਅਗਲਾ ਕਹਿੰਦਾ ਮੇਰੇ ਕੋਲੇ ਜਰਸੀ, ਮੇਰੇ ਕੋਲੇ।
ਠੀਕ ਆ ਗੱਲ।
ਚਾਰ ਦੰਦ ਆ, ਪਹਿਲਾ ਸੂਆ, ਅੱਠ ਤਰੀਕ ਨੂੰ ਦਿਨ ਪੂਰੇ ਆ, ਲੇਵਾ ਅੱਗੇ ਪਿੱਛੇ ਦਾ ਜਮਾ ਗੜਬੇ ਵਰਗਾ, ਦੁੱਧ ਦੁੱਧ ਵੀ ਦੁੱਧ ਵੀ ਬਹੁਤ ਸੋਹਣਾ ਦੇਣਾ, ਮੰਨ ਕੇ ਚੱਲ ਵੀ ਚੌਵੀ ਪੱਚੀ ਕਿਲੋ ਦੁੱਧ ਪਹਿਲਣ ਵੱਛੀ ਪਾਊ ਇਹ।
ਠੀਕ ਆ ਜੀ। ਤੇ ਕਹਿ ਸਕਦੇ ਆ ਇਹਨੂੰ ਕਿ ਕਮਾਲ ਦੀ ਜਰਸੀ ਹੈ।
ਸਿਰੇ ਵਾਲੀ ਆ ਬਾਈ, ਕੋਈ ਡਾਇੰਡ ਚੀਜ਼ ਆ, ਅਸਲ ਪੰਜਾਬ ਵਾਲੀ ਜਰਸੀ ਹੈ ਜਿਹੜੀ ਕਹਿੰਦੇ ਨੇ ਇਹ ਹੁੰਦੀ ਆ ਬਾਈ।
ਉਹ ਉੱਥੇ ਰੋਕ ਲਈ,
ਹੁਣ ਆਪਾਂ ਸਾਹੀਵਾਲ ਗਾਵਾਂ ਨੂੰ ਲੋਕ ਜਰਸੀ ਬਣਾ ਲੈਂਦੇ ਨੇ ਵੀਡੀਓ 'ਚ, ਇਹ ਰੀਜਨਲ ਆ।
ਆ ਜਰਸੀ ਆ ਗਈ। ਠੀਕ ਹੈ ਗੱਲ। ਠੀਕ ਹੈ, ਇੱਥੇ ਰੋਕ ਲਾ ਬਾਈ। ਇਹ ਇੱਥੋਂ ਦਿਖਾ ਗੈਰੀ, ਉਹ ਬਾਹਲੀ ਸੈੱਟ ਖੜੀ ਆ।
ਚਾਰ ਦੰਦ ਆ, ਲੇਵੇ ਦਾ ਡਿਜ਼ਾਈਨ ਡਿਜ਼ੂਨ ਦੇਖ, ਮੁੱਠੀ ਦਾ ਥਾਣਾ ਪਿੱਛੋਂ ਦੇਖ, ਹਲੇ ਤਾਂ ਕੁਝ ਵੀ ਨਹੀਂ, ਹਲੇ ਤਾਂ ਬਹੁਤ ਬਾਈ ਧਾਈ ਆ।
ਇੱਥੋਂ ਗੈਰੀ ਲੰਬਾਈ ਦਿਖਾ ਦੇ ਕੇਰਾਂ, ਤੇ ਫੇਰ ਇਹਨੂੰ ਆਲੇ ਦਾਲਿਓਂ ਦਿਖਾ ਦੇ।
ਬਸ ਪੁੱਤ ਬਸ, ਪਿੱਛੋਂ ਦੇਖ ਗੁਰੀ ਆ ਕੇ,
ਆ ਜਾ ਉਰਲੇ ਬੰਨੇ ਲਿਆ ਕੈਮਰਾ, ਇੱਥੇ ਰੋਕ ਕੇ ਰੱਖੀ।
ਆਹ ਚੀਜ਼ਾਂ ਦੇਖ ਗੁਰੀ। ਕੱਲਾ ਮੇਨ ਆਪਾਂ ਕਹਿੰਦੇ ਗਾਂ ਖਰੀਦ ਲਈ, ਰੰਗ ਦੇਖ ਕੇ ਗਾਂ ਨਹੀਂ ਖਰੀਦੀ ਜਾਂਦੀ ਹੁੰਦੀ, ਜਾਨਵਰ ਦੇ ਡਿਜ਼ਾਈਨ ਵਿਕਦੇ ਆ।
ਤੇ ਆਰਡਰ ਦੀ ਚੜਾਈ ਚੜਾਈ ਦਿਖਾ, ਪਹਿਲਣ ਜਰਸੀ ਆ ਇਹ, ਰਿਕਾਰਡ ਤੋੜ ਦੂਗੀ।
ਹੁਣ ਬਹੁਤ ਵੀਰ ਹੁਣ ਆਪਣਾ ਚੱਲ ਫਾਰਮ ਵਾਲਿਆਂ ਨਾਲ ਵਾਹ ਵਾਸਤੇ ਨੇ, ਅਗਲਾ ਕਹਿੰਦਾ ਫਲਾਨੇ ਫਾਰਮ ਵਾਲੇ ਨੇ ਤਿੰਨ ਲੱਖ ਮੰਗ ਲਿਆ, ਬਾਈ ਉਹਦੀ ਮਿਹਨਤ ਕੀਤੀ ਹੁੰਦੀ ਆ ਬਰੀਡ ਦੇ ਉੱਤੇ।
ਠੀਕ ਹੈ ਗੱਲ। ਆ ਜਾ ਗੈਰੀ, ਉਰਲੇ ਬੰਨੇ ਦੀ ਦਿਖਾ ਦੇ, ਉਧਰੋਂ ਸੂਰਜ ਪਊਗਾ, ਐਨ ਦਿਖਾ ਦੇ ਸਾਫ਼।
ਜੇ ਆਪਾਂ ਕਹੀਏ ਨਾ ਗੁਰੀ ਫਾਰਮ ਵਾਲੇ, ਅਗਲਾ ਕਹਿੰਦਾ, ਹਰੇਕ ਵੀਰ ਕਹਿੰਦੇ ਨੇ ਆਪਣੇ ਘਰੇਲੂ ਫਾਰਮ ਵਾਲੇ ਨੇ ਤਿੰਨ ਲੱਖ ਮੰਗ ਲਿਆ, ਦੋ ਮੰਗ ਲਿਆ, ਵੀਰੇ ਉਹਨਾਂ ਦੀ ਮਿਹਨਤ ਦਾ ਮੁੱਲ ਹੁੰਦਾ ਉਹ।
ਲੈ ਚੱਲ ਬਈ। ਤਿੰਨ ਲੱਖ ਵੀ ਕਹਿੰਦੇ ਫਿਰ ਕਿਸੇ ਗੱਲ ਗਲਪ ਮੰਗਿਆ ਜਾਂਦਾ।
ਹਾਂ, ਮਿਹਨਤ ਦਾ ਮੁੱਲ ਹੁੰਦਾ ਬਾਈ ਉਹਨਾਂ ਦਾ ਯਾਰ। ਮਿਹਨਤ ਐ ਲਾ ਲਾ ਵੀ ਹੁਣ ਵਾਰੀ ਆਈ ਆ ਵੇਚਣ ਦੀ ਅਗਲੇ ਦੀ, ਚਾਰ ਦੰਦ ਦਾ ਸਾਢੇ ਤਿੰਨ ਸਾਲ ਬਾਅਦ ਵਾਰੀ ਆਈ ਆ ਵੇਚਣ ਦੀ।
ਠੀਕ ਹੈ ਗੱਲ। ਠੀਕ ਹੈ ਗੱਲ। ਤੇ ਸਾਢੇ ਤਿੰਨਾਂ ਸਾਲਾਂ ਚ ਖਾ ਵੀ ਖਾਸੀ ਗਈ ਹੋਣੀ ਇਹ।
ਖਾ ਬਹੁਤ ਬਾਈ। ਹੁਣ ਇਹਦਾ ਡਿਜ਼ਾਈਨ ਡਿਜ਼ੂਨ ਦੇਖ ਕਿੱਡੀ ਟੌਪ ਦੀ ਜਰਸੀ। ਇੱਕ ਹੋਰ ਕੱਦ ਵੀ ਦਿਖਾ ਦੇ ਗੁਰੀ ਕੋਲੇ ਖੜ ਕੇ।
ਕੱਦ ਇਹਦਾ ਫੁੱਲ ਵੱਡੀ ਆ ਗਿਆ, ਐਚ ਐਫ ਨਾਲ ਦਾ ਹੀ ਕੱਦ ਆ ਗਿਆ। ਤੇ ਯਾਰ ਜਰਸੀ ਦਾ ਨਾ ਇਹ ਤੋਹਫਾ ਹੀ ਆ ਗਿਆ, ਇਹਦੇ ਚ ਕੋਈ ਉਹ ਉਹ ਗੱਲਬਾਤ ਨਹੀਂ ਹੈਗੀ।
ਦੋਨੇ ਬ੍ਰਾਂਡਡ ਚੀਜ਼ਾਂ ਨੇ ਯਾਰ, ਜਿਹੜਾ ਮਰਜ਼ੀ ਕਿਤੋਂ ਮਰਜ਼ੀ ਆ ਜੇ ਵੀਰ, ਜਿੱਦਾਂ ਹੁਣ ਐਰ ਸ਼ਹਿਰ ਦੇ ਜਿਹੜਾ ਵੀਰ ਸ਼ੌਕੀਨ ਆ, ਜਿੱਥੋਂ ਮਰਜ਼ੀ ਆ ਜੇ, ਅਸਲ ਚੀਜ਼ ਆ। ਥੱਲੇ ਵਜਾ ਗੁਰੀ, ਅਗਲਾ ਐ ਨਹੀਂ ਕਹੂਗਾ ਵੀ ਲੁੱਚ ਘੁੱਤ ਵਾਲੀ ਗਾਂ ਨਹੀਂ ਹੋਊ ਜਿੰਨੀਆਂ ਖੜੀਆਂ ਨੇ ਆਪਣੇ ਕੋਲ।
ਜਰਸੀ ਦੇ ਪੈਸੇ
ਜਰਸੀ ਗੁਰੀ ਇੱਕ ਪੰਦਰਾਂ ਦੀ ਬਸ ਵੀਰੇ ਦੇਵਾਂਗੇ, ਮੁੱਲ ਨਹੀਂ ਕਰਨਾ। ਲੇਵੇ ਦੇ ਡਿਜ਼ਾਈਨ ਡਿਜ਼ੂਨ ਵਾਲਾ ਤਾਂ ਕਰਮ ਵਾਲੀ ਲੇਖੇ ਹੀ ਤੋੜ ਦੋ।
ਇੱਕ ਲੱਖ ਪੰਦਰਾਂ ਤੇ ਇੱਕ ਲੱਖ ਪੈਂਤੀ, ਇਹ ਹੋ ਗਿਆ ਦੋ ਲੱਖ ਤੇ ਪੰਜਾਹ ਹਜ਼ਾਰ।
ਹਾਂ, ਜੋੜੇ ਦੀ ਬਾਈ ਪਹੁੰਚ ਕਰ ਦੂੰਗਾ, ਦੋ ਸੌ ਕਿਲੋਮੀਟਰ ਦੀ ਤੱਕ ਆਪਣੀ ਪਹੁੰਚ ਹੋਊਗੀ, ਜਿਹੜਾ ਮਰਜ਼ੀ ਕਰਾ ਲੈ,
ਚਾਹੇ ਪੰਜ ਮਾਫੀ ਹੋ ਜੇ,
ਚਾਹੇ ਪੰਜ ਊਂ ਛੜਾ ਲੈ ਯਾਰ, ਇੱਕੋ ਹੀ ਗੱਲ ਆ, ਕੋਈ ਦਿੱਕਤ ਨਹੀਂ।
ਆ ਚਾਹੇ ਪੰਜ ਮਾਫੀ ਹੋ ਜੇ, ਜੋੜਾ ਦੁੱਧ ਵੀ ਚੰਗਾ ਪਾ ਦੂਗਾ।
ਤੇ ਕੁਆਲਿਟੀ ਆ ਜਿਹੜੀ, ਕੁਆਲਿਟੀ ਵੱਛੀ ਦੀ ਬਾਹਲੀ ਘੈਂਟ ਆ। ਇੱਥੋਂ ਆਰਡਰ ਊਡਰ ਦਿਖਾ ਦੇ ਯਾਰ, ਐਨ ਕਰਾ ਦੇ ਤਸੱਲੀ ਹਰੇਕ ਪੱਖ ਤੋਂ ਦੇਖਣ ਵਾਲਿਆਂ ਦੀ। ਗਾਣੇ ਬੰਨਿਓ ਦਿਖਾ ਦੇ। ਤੇ ਆਹ ਵੈੜ ਵੀ ਤੁਹਾਨੂੰ ਤਕਰੀਬਨ ਮੈਂ ਦਿਖਾਈ ਦਿੱਤੀ ਹਰੇਕ ਪੱਖ ਤੋਂ।
ਵੀ ਚਲੋ ਐ ਬਾਈ ਹੁੰਦਾ ਹੀ ਆ ਨਾ, ਜੇ ਡੇਢ ਸੌ ਕਿਲੋਮੀਟਰ ਤੋਂ ਦੋ ਸੌ ਦੇ ਵਿੱਚ ਹੋ ਗਿਆ ਤਾਂ ਐ ਮੰਨ ਲਾ ਕਈ ਵਾਰ ਛੇ ਸੱਤ ਹਜ਼ਾਰ ਭਾੜਾ ਬਣ ਜਾਂਦਾ, ਦਸ ਕਿਲੋਮੀਟਰ ਇੱਧਰ ਉੱਧਰ ਕੋਈ ਚੱਕਰ ਨਹੀਂ।
ਠੀਕ ਆ ਗੱਲ।
ਹਾਂ
ਤੇ ਹੁਣ ਮਾਰਦੇ ਕਰੀ ਆ ਤਿੰਨ ਨੰਬਰ ਵਾਲੀ ਬੈੜ ਤੇ ਕੈਮਰਾ। ਇਹ ਮੇਰਾ ਖਿਆਲ ਆ ਕੱਚੀ ਆ ਥੋੜੀ ਜਿਹੀ ਨਾ।
ਬਾਈ, ਸਾਰੇ ਜਾਨਵਰ ਜਿਹੜੇ ਆਪਣੇ ਕੋਲੇ ਨੇ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਬੱਚਾ ਦੇਣ ਵਾਲੇ ਨੇ।
ਠੀਕ ਆ ਗੱਲ।
ਹੁਣ ਇਹ ਬੱਚੇ ਜਿਹੜੀ ਮਾਲਕਾਂ ਨੇ ਇਹਦਾ ਦੁੱਧ ਗੁਰੀ ਦਿੱਤਾ ਤੇਤੀ ਚੌਂਤੀ ਕਿਲੋ ਦੁੱਧ ਦੱਸਿਆ ਆਪਾਂ ਨੂੰ, ਪਰ ਹੈਗੇ ਬ੍ਰਾਂਡਡ ਹੀ ਨੇ, ਛੇ ਛੇ ਦੰਦ ਨੇ, ਚੈੱਕ ਵੀ ਕਰਾ ਦਿਆਂਗੇ ਆਪਾਂ।
ਕੱਦ ਆ ਗਿਆ ਫੁੱਲ ਇਹਦਾ ਨਾ। ਠੀਕ ਆ ਗੱਲ। ਠੀਕ ਆ ਗੱਲ। ਠੀਕ ਆ ਗੱਲ। ਇਹ ਦੰਦਾਂ 'ਚ ਕਿਵੇਂ ਆ?
ਛਿੱਗੀ ਵੀਰੇ ਛਿੱਗੀ, ਹਫਤਾ ਦਸ ਦਿਨ ਲੈ ਜੂ ਬਾਈ, ਤੋਰ ਦੇ ਕੋਈ ਨਾ, ਬਾਹਰ ਕੱਢ ਦੇ।
ਕਿੰਨੇ ਦਿਨ ਕੱਢਦੇ ਆ? ਕੋਈ ਨਹੀਂ, ਇਹਨੂੰ ਖੜੀ ਦਿਖਾ ਦੇ, ਨਾਲੇ ਤੋਰ ਦਾਂਗੇ। ਤੋਰ ਦੇ ਫਿਰ, ਕੱਢ ਦੇ ਬਾਹਰ ਕੋਈ। ਤੋਰ ਕੀ ਦਿਖਾ ਦੇ ਫਿਰ, ਕਰਾ ਦੇ ਤੋਰਾ ਤੋਰਾ ਚੈੱਕ।
ਕੰਮ ਬਾਈ ਹੁਣ ਗੁਰੀ ਹੋਰ ਆ, ਹਰ ਵੀਰ ਪੰਜਾਹ ਸੱਠ ਵਾਲੀ ਗਾਂ ਲੈਣਾ ਨਹੀਂ, ਕਿਉਂਕਿ ਵੀਰ ਜਿਹੜੇ ਬੰਦੇ ਹੁਣ ਅੱਗੇ ਵਾਲਾ ਕੰਮ ਨਹੀਂ ਹੈਗਾ, ਹਰੇਕ ਵੀਰ ਇਹ ਕਹਿੰਦਾਗਾ ਵੀ ਯਾਰ ਜਾਨਵਰ ਬਰੀਡ ਵਾਲਾ ਲਓ, ਪੈਸੇ ਚਾਹੇ ਤਿੰਨ ਲੈਣੀਆਂ ਨੇ ਦੋ ਲੈ ਲਾਂਗੇ ਹਨਾ।
ਉਹੀ ਗੱਲ ਆ ਵੀ।
ਹੁਣ ਇਦਾਂ ਇਹਦੇ ਬੈਟ ਦਾ ਡਿਜ਼ਾਈਨ ਦੇਖ ਕਿੱਦਾਂ ਦੀ ਹੈ, ਕਿੰਨੀ ਸਾਈਜ਼ ਸੂਜ ਆ, ਹੋਰ ਬਰੀਡ ਕੁਆਲਿਟੀ ਵਾਲੇ ਪੱਖ ਤੋਂ ਜਮੀ ਟੌਪ ਦੀ ਆ
ਤੇ ਚੜਾਈ ਚੜਾਈ ਚੜੂਈ ਆ ਗਈ ਫੁੱਲ ਉੱਤੋਂ ਹਨਾ।
ਗੁਰੀ। ਗਰਮੀ ਦੇ ਵਿੱਚ ਵੀ ਦੇਖ ਕੋਈ ਬੇਰਾਂ ਕੇਰਾ ਵਾਲਾ ਬੰਦਾ ਲੈ ਗਿਆ, ਉਹ ਤਾਂ ਨਹੀਂ ਆਪਾਂ ਕਹਿੰਦੇ, ਪਰ ਇਹ ਬੱਚੀ ਸਤਾਈ ਅਠਾਈ ਤੀਹ ਕਿਲੋ ਦੁੱਧ ਤੱਕ ਇਹ ਚੱਲੂ ਚੱਲੂ।
ਇੱਥੇ ਰੋਕ ਲਾ ਬਾਈ। ਬਾਕੀ ਜਿਹੜੇ ਹਿਸਾਬ ਨਾਲ ਇਹਦਾ ਸਰੀਰ ਆ, ਜਿਹੜੇ ਹਿਸਾਬ ਨਾਲ ਇਹਦੀ ਨਸਲ ਆ ਹਨਾ।
ਹਾਂ ਸਾਰੇ ਪੱਖ ਜਿੰਨੀਆਂ ਗਾਵਾਂ ਦਿਖਾਵਾਂਗੇ ਗੁਰੀ, ਕੋਈ ਤੀਸਰੇ ਸੂਏ ਦੀ ਗਾਂ ਨਹੀਂ ਹੋਊ ਆਪਣੇ ਕੋਲੇ।
ਲੈ ਚੱਲ ਬਾਈ ਘੁਮਾ ਕੇ ਇਹਨੂੰ। ਸੂਆ ਦੂਜਾ, ਲੈਗ ਸਕੋਰ ਵਾਲੇ ਪੱਖ ਤੋਂ ਫੁੱਲ ਮਜ਼ਬੂਤ ਹੈ ਤੇ ਉੱਤੋਂ ਕੱਦ ਵੀ ਚੰਗਾ ਤੇ ਬਿਲਕੁਲ ਸਟੇਟ ਆ ਗਈ।
ਉੱਪਰੋਂ ਦੇਖ ਗੁਰੀ ਕਿੱਡੀ ਆ, ਨਹੀਂ ਤਿਆਰੀ ਬਹੁਤ ਸੋਹਣੀ ਕਰੂ
ਕਿੰਨੇ ਦਿਨ ਪੈਂਡਿੰਗ ਦੱਸਿਆ ਪ੍ਰਦੀਪ ਜੀ?
ਬਾਈ। ਹਫਤਾ ਲੈ ਜੂ ਹਲੇ ਬੱਚੀ ਇਹ।
ਹਫਤਾ ਦਸ ਦਿਨ ਕੱਢ ਦੂਗੀ ਹਨਾ।
ਮੈਨੂੰ ਪੰਜ ਦਿਨ ਹੋ ਗਏ ਬਾਈ ਫੋਨ ਵੱਜੀ ਜਾਂਦੇ ਨੇ, ਆਪਾਂ ਉਦੋਂ ਵੀਡੀਓ ਪਾਤੀ ਨਾਲ ਦੀ ਨਾਲ ਮਾਲ ਸੇਲ ਹੋ ਜਾਂਦਾ। ਬਾਈ ਫਾਰਮ ਵਾਲਿਆਂ ਦੇ ਬਹੁਤ ਫੋਨ ਆਏ ਨੇ, ਨਵੇਂ ਫਾਰਮ ਬਣੇ ਨੇ ਜਿਹੜੇ, ਕਿਉਂਕਿ ਬਾਈ ਯਾਰ ਚੀਜ਼ ਅਗਲੇ ਨੂੰ ਦਿਓ ਵਧੀਆ, ਪੈਸਿਆਂ ਦੀ ਗੱਲ ਨਹੀਂ।
ਠੀਕ ਆ ਗੱਲ।
ਜਦੋਂ ਆਪਾਂ ਪੈਸੇ ਲਾ ਕੇ ਖਰੀਦਦੇ ਆ, ਸਾਹਮਣੇ ਵਾਲਾ ਵੀਰ ਵੀ ਹੈ ਨਾ, ਇਹਦਾ ਵੀ ਇਹ ਲੇਵਾ ਅੱਗੇ ਪਿੱਛੇ ਦਾ, ਪਲਾਈਆਂ ਪਲੂਈਆਂ ਬਹੁਤ ਨੇ।
ਠੀਕ ਆ ਗੱਲ।
ਬਾਕੀ ਆਹ ਚੀਜ਼ਾਂ ਦੇਖ ਗੁਰੀ,
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਇਹ ਬੱਚ ਜਮਾ ਜਿਹੜਾ ਲੈਣ ਦੇਣ ਵਾਲਾ ਰੇਟ ਆ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਬੱਚੀ ਦੇ।
ਇੱਕ ਬੱਤੀ ਇਹ ਹੋ ਜੂ ਬਾਈ ਕਹਿੰਦਾ ਇੱਕ ਲੱਖ ਤੇ ਬੱਤੀ ਦੀ।
ਹਾਂ
ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਕਰੀਏ ਤੇ ਮਾਰ
ਪਰ ਗੱਲ ਇਹ ਹੋਊ ਬਾਈ, ਕੋਲੇ ਆ ਜੇ ਕੋਈ ਵੀ ਵੀਰ ਆ, ਕੋਲੇ ਆ ਜੇ ਫੇਰ ਪਤਾ ਲੱਗਦਾ ਵੀ ਜਾਨਵਰ ਦੇ ਪੈਸੇ ਜਾਨਵਰ ਦੇ ਹਿਸਾਬ ਨਾਲ ਮੰਗੇ ਨੇ। ਇਦਾਂ ਦਾ ਬਹੁਤ ਨੇ ਬਾਈ ਰੇਟ ਜ਼ਿਆਦੇ ਨੇ ਉਹ, ਕਿਉਂਕਿ ਉਹ ਬੰਦਾ ਗੱਲ ਕਰਦਾ ਹੁੰਦਾ ਜਿਹਨੇ ਕਦੇ ਚੀਜ਼ ਖਰੀਦੀ ਨਹੀਂ ਹੁੰਦੀ।
ਤੇ ਹੁਣ ਤੋਰ ਦੇ ਚੋਂ ਭਰਾਈ ਨੂੰ ਚਾਰ ਨੰਬਰ ਵਾਲੀ ਬੱਚੀ ਨੂੰ।
ਤੋਰ ਬਾਈ ਇਹਨੂੰ।
ਵੱਡੀ ਬੁੱਢੀ ਇਹ ਵੀ ਫੁੱਲ ਆ ਗਈ
ਦੁੱਧ ਵਾਲੇ ਦੰਦ ਛੇ ਆ ਬਾਈ, ਕਿਰਾਇਆ ਗੱਡੀ ਦਾ ਤੇਲ ਖਰਚ ਵੀ ਅਗਲੇ ਦਾ ਧੁਰ ਘਰ ਤੱਕ ਦਾ ਦੇ ਦਾਂਗੇ।
ਇਹ। ਠੀਕ ਆ ਗੱਲ।
ਦੁੱਧ ਵਾਲੇ ਦੰਦ ਛੇ ਦੰਦ ਆ, ਤੀਹ ਕਿਲੋ ਤੋਂ ਉੱਪਰ ਇਹਦਾ ਦੁੱਧ ਦੱਸਿਆ ਆਪਾਂ ਨੂੰ ਆ। ਬਾਕੀ ਆਪਦੇ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ ਵੀ ਜਿਹੜਾ ਵੀਰ ਆਪਦੇ ਹਿਸਾਬ ਨਾਲ ਖਰੀਦ ਸਕਦਾ, ਜਿਹੜਾ ਵੀਰ ਵਧੀਆ ਗਾਂ ਖਰੀਦੂ ਉਹਨੂੰ ਨੌਲੇਜ ਹੁੰਦੀ ਹੁੰਦੀ ਆ।
ਤੇ ਬਾਕੀ ਜਿੰਨੀਆਂ ਗੱਬਣ ਨੇ ਸੀਮਨ ਦੀ ਡਿਟੇਲ ਦੇ ਦਾਂਗੇ।
ਸਾਰਾ ਵੀਰੇ ਜਿਹੜੀਆਂ ਵਹਿੜਾਂ ਫਾਰਮ ਦੀਆਂ ਨੇ ਸਾਰਾ ਰਿਕਾਰਡ ਦੇ ਦਾਂਗੇ ਆਪਾਂ। ਆਪਣੇ ਕੋਲ ਉਹ ਕੰਮ ਤਾਂ ਹੈ ਨਹੀਂ ਵੀ ਚੱਕ ਕੇ ਆਪਦੇ ਮੂੰਹ ਚੋਂ ਕਹਦੇ ਵਰਡ ਵੇਟ ਦੀ ਆ ਜਾਂ ਫਲਾਨੇ ਦੀ ਆ, ਜਿਹੜਾ ਮਾਲਕਾਂ ਦਾ ਰਿਕਾਰਡ ਹੋਊ ਉਹ ਹੋਊਗਾ।
ਠੀਕ ਹੈ ਗੱਲ। ਠੀਕ ਹੈ। ਠੀਕ ਆ ਗੱਲ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਕਿਉਂਕਿ ਜਿਹੜੇ ਵੱਡੀਆਂ ਗਾਵਾਂ ਚੰਗੀਆਂ ਨੇ, ਇਹਨਾਂ ਦੇ ਸੀਮਨ ਵੀ ਅੱਗੇ ਚੰਗਾ ਹੀ ਲੱਗਿਆ ਹੁੰਦਾ, ਟੌਪ ਕੁਆਲਿਟੀ ਦਾ ਹੀ।
ਫਾਰਮ ਵਾਲਾ ਸੱਜਣ ਚੰਗਾ ਸੀਮਨ ਨਹੀਂ ਲਵਾਉਂਦਾ, ਕਿਉਂਕਿ ਚੰਗੇ ਬੱਚੇ ਅੱਗੇ ਦੇਣਗੀਆਂ ਜਾ ਕੇ, ਬਰੀਡ ਵੀ ਚੰਗੀ ਬਣਾਉਣਗੀਆਂ ਤੇ ਤੁਹਾਡੇ ਫਾਰਮ ਤੇ ਇਹ ਦੁੱਧ ਵੀ ਚੰਗਾ ਪਾਉਣਗੀਆਂ, ਜਿਹੜੇ ਹਿਸਾਬ ਨਾਲ ਇਹਨਾਂ ਦੀ ਕੁਆਲਿਟੀ ਆ ਗਈ, ਕਿਉਂਕਿ ਕੋਈ ਵੀ ਘੱਟ ਦੁੱਧ ਵਾਲਾ ਪਸ਼ੂ ਨਹੀਂ ਹੈਗਾ ਇਹਨਾਂ 'ਚ, ਫੁੱਲ ਦੁੱਧ ਵਾਲੇ ਜਾਨਵਰ ਹੀ ਨੇ ਤਕਰੀਬਨ ਸਾਰੇ।
ਇਹ ਵਧੀਆ ਗਾਵਾਂ ਬਾਈ, ਜਿੱਦਾਂ ਇਹ ਵੈੜਾ ਗਰਮੀ ਦੇ ਵਿੱਚ ਸਤਾਈ ਅਠਾਈ ਕਿਲੋ ਦੁੱਧ, ਜਿੱਦਾਂ ਮੂਹਰੇ ਮੌਸਮ ਚੇਂਜ ਹੋਗਾ ਉਦੋਂ ਵੀ ਇਹ ਤੀਹ ਤੋਂ ਉੱਪਰ ਜਾਊ, ਕਿਉਂਕਿ ਨਸਲ ਵਾਲੀ ਗਾਂ ਕਦੇ ਵੀ ਦੁੱਧ ਦਾ ਤੋੜਦੀ ਨਹੀਂ ਹੁੰਦੀ।
ਇਹ ਕੱਢ ਦੂਗੀ ਬਾਰਾਂ ਤੇਰਾਂ ਦਿਨ, ਬਾਰਾਂ ਤੇਰਾਂ ਦਿਨਾਂ ਦੇ ਆਸੇ-ਪਾਸੇ।
ਇਹ ਬੱਲੇ ਜੂ। ਹਾਂ ਹਾਂ, ਦਸ ਤੇ ਬਾਰਾਂ ਤਰੀਕ ਦੇ ਵਿੱਚ ਵਿੱਚ ਬੱਚਾ ਦੇਊ ਇਹ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਬਾਈ ਸਵਾ ਲੱਖ ਰੁਪਏ ਦੀ ਵੱਛੀ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਇਹ ਹੋ ਜੂਗੀ ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ,
ਇਹ ਆ ਗਈ ਚਾਰ ਨੰਬਰ ਤੇ।
ਬਾਕੀ ਹੋਰ ਆ ਬਾਈ ਕੋਈ ਜੋੜਾ ਖਰੀਦਦਾ ਯਾਰ, ਜੋੜੇ 'ਚ ਆਪਾਂ ਪਹੁੰਚ ਕਰ ਦਾਂਗੇ, ਕਿਤੇ ਵੀ ਕਰਾ ਸਕਦਾ ਹੈਨਾ।
ਠੀਕ ਆ ਗੱਲ। ਤੇ ਹੁਣ ਉਹ ਵੱਛੀ ਦਿਖਾ ਕਰੀ ਖੜੀ ਆਈ ਓਏ, ਬਾਡੀ ਬੂਡੀ ਬਹੁਤ ਮਜ਼ਬੂਤ ਆ ਇਹਦੀ ਵੀ, ਇਹਦਾ ਪਹਿਲਣ ਹੀ ਲੱਗਦੀ ਆ ਦੇਖਣ ਨੂੰ।
ਛੇ ਦੰਦ ਆ ਬਾਈ, ਨਹੀਂ ਸੂਆ ਦੂਜਾ ਬਾਈ। ਦੁੱਧ ਦੀ ਇਹਦੀ ਵੀ ਮਾਲਕਾਂ ਨੇ ਜਿਹੜੀ ਰਿਪੋਰਟ ਦਿੱਤੀ ਆ ਉਹ ਤੀਹ ਤੋਂ ਉੱਪਰ ਦੀ ਦਿੱਤੀ ਆ, ਪਰ ਵੀ ਆਪਾਂ ਵੀ ਪੱਚੀ ਤੋਂ ਪਲੱਸ ਤਾਂ ਇਹਨਾਂ ਚੋਂ ਕੋਈ ਵੀ ਇਹੋ ਜਿਹੀ ਵੈੜ ਹੈ ਨਹੀਂ ਵੀ ਜਿਹੜੀ ਨਾ ਦੇਵੇ।
ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ। ਤਕਰੀਬਨ ਇਹ ਸਾਰੀਆਂ ਫਾਰਮ ਦੀ ਵੜਾ ਨੇ,
ਹਾਂ, ਫਾਰਮ ਦੀਆਂ ਬਾਈ, ਫਾਰਮ ਦੀਆਂ ਦੱਸਣ ਦੀ ਜ਼ਰੂਰਤ ਨਹੀਂ ਬਾਈ, ਸਾਹਮਣੇ ਦੱਸੋ ਜਾਨਵਰ ਹੈ ਨਾ।
ਕਿਉਂਕਿ ਕੱਦ ਕਾਠ ਬਾਡੀ ਬੂਡੀ ਤੋਂ ਸਟਰਕਚਰ ਤੋਂ ਪਤਾ ਲੱਗ ਜਾਂਦਾ।
ਬਾਹਰ ਵੇਖੀ GuRi ਜਦੋਂ ਨਿਕਲੀ ਬਾਹਰ। ਬਾਕੀ ਜਿੰਨੀਆਂ ਗਾਵਾਂ ਨੇ ਚਾਹੇ ਘਰੇਲੂ ਚਵਾਈ ਦੇ ਵਗ ਜਾਂ, ਸਾਰੀਆਂ ਦੇ ਥਣ ਥਣ ਬੜੇ ਮਜ਼ਬੂਤ ਨੇ।
ਠੀਕ ਹੈ ਗੱਲ। ਆ ਮੁੱਠੀ ਵਾਲੇ ਥਣ ਲੱਗਿਆ, ਹੱਥੀ ਚਵਾਈ ਵਾਲੇ, ਚਾਹੇ ਤੁਸੀਂ ਇਹਨਾਂ ਨੂੰ ਮਸ਼ੀਨੀ ਚਵਾਈ ਤੇ ਲਾ ਲਿਓ ਤੇ ਚਾਹੇ ਲਾ ਲਿਓ ਇਹਨਾਂ ਨੂੰ ਸੱਜਣੋ ਹੱਥੀ ਚਵਾਈ ਤੇ।
ਹਾਂ, ਹੌਲੀ ਹੌਲੀ ਪਤਾ ਹੌਲੀ।
ਡਬਲ ਸ਼ੇਡ ਆਈਟਮਾਂ ਨੇ, ਦੋਨਾਂ ਪਾਸੇ ਚੱਲਣਗੀਆਂ।
ਹਾਂ ਹਾਂ ਹਾਂ,
ਇਹ ਛੇ ਦੰਦ ਆ ਗਈ ਤੇ ਇਹਦੇ ਦਿਨ ਕਿੰਨੇ ਪੈਂਡਿੰਗ ਨੇ ਭਾਈ?
ਦਿਨ ਬਾਈ ਬਸ ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਆ। ਐ ਮੰਨ ਲਾ ਵੀ ਹਫਤਾ ਕੱਢ ਵੀ ਸਕਦੀ ਆ, ਪੰਜ ਚਾਰ ਤਿਆਰ ਹੀ ਹੈ GuRi, ਪੰਜ ਚਾਰ ਦਿਨਾਂ 'ਚ ਬੱਚਾ ਵੀ ਦੇ ਸਕਦੇ ਆ।
ਇਹ ਇੱਥੇ ਜੇ ਰੋਕ ਲਾ, ਬਿਊਟੀ 'ਚ ਵੀ ਬਾਹਲੀ ਆ ਹਨਾ ਇਹ।
ਸਾਰਾ ਕੁਝ ਇੱਕ ਸਾਰੇ ਪਾਸੇ ਸਿਰਾ ਚੀਜ਼ ਆ।
ਇੱਥੇ ਰੋਕ, ਲੱਤਾਂ ਲੁੱਤਾਂ ਦੀ ਮਜ਼ਬੂਤ ਆ ਨਾ।
ਮੇਨ ਗੱਲ GuRi ਇਹ ਹੁੰਦੀ ਆ, ਦੇਖਾ ਰੇਟ ਤਾਂ ਮਾਰਕੀਟ ਦੇ ਵਿੱਚ ਜਿੱਦਾਂ ਦਾ ਰੇਟ ਚੱਲਦਾ ਉਹੀ ਚੱਲਣਾ ਹੁੰਦਾ। ਆਮ ਬੰਦਾ ਕਹਿ ਦੂਗਾ ਫੋਨ ਤੇ ਕਰ ਲਾਂਗੇ ਬਾਈ, ਦੇਖ ਜਿਹੜੇ ਵੀਰ ਨੇ ਜਿੱਦਾਂ ਦਾ ਜਾਨਵਰ ਖਰੀਦਣਾ, ਜਦੋਂ ਫੋਨ ਤੇ ਅਗਲਾ ਕਹਿੰਦਾ ਡੂਢ ਮੰਗਦੇ ਆ, ਫਿਰ ਅਗਲਾ ਫੋਨ ਕੱਟ ਲੈਂਦਾ।
ਠੀਕ ਹੈ ਜੀ, ਹਾਂਜੀ ਠੀਕ ਹੈ,
ਉਦੋਂ ਆਪਾਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਕਿਉਂ ਵੀਡੀਓ 'ਚ ਰੇਟ ਕਰਦੇ ਆ ਵੀ ਹਰ ਬੰਦਾ ਇਹ ਗੱਲ ਨੂੰ ਵਧੀਆ ਮੰਨਦਾ ਵੀ ਯਾਰ ਜਿਹਨੇ ਜਿੰਨੇ ਲਈ ਹਾਂ ਉਹੀ ਫੋਨ ਲਾਉਂਦਾ।
ਠੀਕ ਹੈ। ਵੀ ਜਿਹਨੂੰ ਚਲੋ ਸਮਝ ਆਉਂਦੀ ਉਹੀ ਫੋਨ ਮਿਲਿਆ, ਉਹੀ ਫੋਨ ਮਿਲਿਆ ਲੈਂਦਾ ਫਿਰ ਜਿਹੜੇ ਭਰਾ ਨੂੰ ਸਮਝ ਆਉਂਦੀ ਆ, ਤੇ ਬਾਕੀ ਫੋਨ ਮਿਲਾਉਣ ਵਾਲਾ ਦਾ ਫਿਰ ਕਸੂਰ ਨਹੀਂ ਹੁੰਦਾ।
ਦੋਨੇ ਗਾਵਾਂ GuRi ਇੱਕੋ ਜਿਹੀਆਂ ਲੱਗਦੀਆਂ। ਇਹਦੇ ਕੋਲੇ ਬੰਨੀ ਪੁੱਤ ਮੜਾ ਆ, ਜੇ ਕਿਸੇ ਵੀਰ ਨੇ ਹੁਣ ਭਾਅ ਬਣਾਉਣਾ, ਦੇਖ ਦੋਨੇ ਗਾਵਾਂ ਇਹਦੇ ਕੋਲੇ ਬੰਨੀ, ਦੋਨੇ ਗਾਵਾਂ ਨੇ ਮੰਨ ਕੇ ਚਲੋ ਇਹ ਹੁੰਦਾ ਵੀ ਰੇਟ ਮੂਹਰੇ ਜਾਨਵਰ ਜਿੱਦਾਂ ਦੇ ਹਿਸਾਬ ਨਾਲ ਪਸ਼ੂ ਦੀ ਖਰੀਦ ਹੋਈ ਹੁੰਦੀ ਆ ਨਾ।
ਠੀਕ ਆ ਗੱਲ।
ਖਿੱਚ ਕੇ ਪੁੱਤ ਮੰਡਾ ਯਾਰ ਇਹ ਬੈਠ ਤੋਂ ਕੋਲੇ ਬੰਨੀ ਇੱਕ ਮਿੰਟ ਲਈ।
ਲਿਆ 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 ਇੱਥੇ ਲਾ ਦੇ ਇਹਨੂੰ।
ਇਹ ਜੋੜਾ ਜਿਵੇਂ ਹੁਣ ਬਾਈ ਨੇ ਕਿਸੇ ਨੇ ਜੋੜਾ ਖਰੀਦਣਾ, ਇਹ ਵੱਛੀ ਆਪਾਂ ਇੱਕ ਲੱਖ ਤੇ ਅੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਹੁਣ ਤੂੰ ਭਾਅ ਬਣਾ ਲਾ, ਇੱਕ ਬੱਤੀ ਤੇ ਇੱਕ ਅੱਠ ਦਾ ਭਾਅ ਬਣਾ ਲਾ,
ਇੱਕ ਅੱਠ ਦੀ। ਠੀਕ ਹੈ ਗੱਲ। ਦੋ ਲੱਖ ਤੇ ਚਾਲੀ ਹਜ਼ਾਰ ਦਾ ਜੋੜਾ ਹੋ ਗਿਆ।
ਇੱਕ ਲੱਖ ਵੀਹ ਦੀ ਐਵਰੇਜ ਗਾਵਾਂ ਕਿਤੋਂ ਮਿਲਦੀਆਂ ਨੇ, ਇਹ ਗੱਲ ਦੀ ਗਾਰੰਟੀ ਹੈ।
ਵੱਡੀਆਂ ਆ ਗਈਆਂ ਫੁੱਲ।
ਦੋਨੇ ਦੋਨੇ ਵੱਛੀਆਂ ਨੇ ਜਿਹੜੀਆਂ ਤੀਹ ਤੀਹ ਕਿਲੋ ਦੁੱਧ ਵਾਲੀਆਂ ਨੇ, ਦੇਖ ਇੱਕੋ ਜਿਹੇ ਡਿਜ਼ਾਈਨ ਦੀਆਂ ਨੇ, ਕਿਸੇ ਪਾਸੇ ਕਮੀ ਨਹੀਂ।
ਠੀਕ ਹੈ ਗੱਲ। ਲੈ ਬਾਕੀ ਜੋੜੇ ਚੋਂ ਮਾਨਤਾਨ ਬਾਈ ਨੇ ਤੁਹਾਡਾ ਕਰਤਾ, ਥੋੜਾ ਬਾਹਲਾ ਹੋ ਜਾਊਗਾ ਤੇ ਬਾਕੀ ਕੱਦ ਵਿੱਢਾ ਆ ਗਏ ਫੁੱਲ ਡਾਬਲ ਇਹਨਾਂ ਦੇ।
ਬਾਕੀ ਡਿਜ਼ਾਈਨ ਵਾਲੇ ਚੰਗੇ ਨੇ GuRi, ਦੇਖ ਦੋਨੇ ਗਾਵਾਂ ਇੱਕ ਤੋਂ ਵੱਧ ਕੇ ਆ, ਹਟ ਕੇ ਨਹੀਂ। ਹੁਣ ਜੇ ਬਾਈ ਕੋਈ ਖਰੀਦਦਾ ਮੰਨ ਲਾ ਇੱਕ ਅੱਠ ਤੇ ਇੱਕ ਬੱਤੀ ਦਾ ਭਾਅ ਹੋ ਗਿਆ, ਪਹੁੰਚ ਆਪਾਂ ਕਰ ਦਾਂਗੇ, ਉਹੀ ਪੰਜ ਸੱਤ ਹਜ਼ਾਰ ਹੋਰ ਹੋ ਜਾਊਗਾ।
ਠੀਕ ਆ ਗੱਲ।
ਬਾਕੀ ਬਰੀਡ ਵਾਲੇ ਮਾਮਲੇ 'ਚ ਜਿੰਨੀਆਂ ਗਾਵਾਂ ਦਿਖਾਵਾਂਗੇ ਕੋਈ ਕ੍ਰਾਸ ਗਾਂ ਨਹੀਂ ਮਿਲੂ।
ਫੁੱਲ ਹੀ ਮਿਲਣਗੀਆਂ ਸਾਰੀਆਂ।
ਬੰਦੇ ਸੀ ਬੰਦੇ ਪੁੱਤੇ ਦੇ ਕੋਲੇ।
ਤੇ ਹੁਣ ਆ ਜਾ ਗੈਰੀ ਗਾਂ ਵਾਲੇ ਨੰਬਰ ਤੇ, ਆਹ ਵੱਛੀ ਤੇ ਮਾਰ ਦੇ।
ਇਹ ਕੱਢਦੀ ਆ ਮੇਰਾ ਖਿਆਲ ਆਪਣੀ
ਇਹ ਬਾਈ ਡੈਨਮਾਰਕ ਦੇ ਸੀਮਨ ਦੀ ਆ, ਸਾਰੀ ਡਿਟੇਲ ਆ ਡੈਨਮਾਰਕ ਦੀ, ਇਹਦੇ ਅੱਗੇ ਲੱਗਿਆ ਹੋਇਆ।
ਆਪ। ਠੀਕ ਆ ਜੀ,
ਤੇ ਇਹਨੇ ਬਾਈ ਦੁੱਧ ਪੱਚੀ ਤੋਂ ਛੱਬੀ ਕਿਲੋ ਦੁੱਧ ਜਿਹੜਾ ਆਪਣੇ ਮਿੱਤਰ ਵੀਰ ਦੇ ਫਾਰਮ 'ਚੋਂ ਆ ਖਰੀਦੀ ਆ, ਉੱਥੇ ਦਿੱਤਾ ਹੋਇਆਗਾ।
ਠੀਕ ਹੈ ਜੀ।
ਛੇ ਦੰਦ ਆ ਤੇ ਪੰਦਰਾਂ ਦਿਨ ਬਾਈ ਇਹ ਲਊਗੀ। ਰੇਟ ਜਿਹੜਾ ਤਾਂ ਅੱਜ ਵਾਲਾ ਵਾਜਬ ਜਮਾ ਬਹੱਤਰ ਹਜ਼ਾਰ ਰੁਪਏ ਦੀ ਵੱਛੀ ਅੱਜ ਦੇ ਦਾਂਗੇ।
ਸਿਰਫ
ਹਾਂ, ਵੀ ਜਿੱਦਣ ਹੁਣ ਇਹ ਤਿਆਰ ਹੋ ਗਈ ਤੋਰ ਪੁੱਤ ਬਾਹਰ, ਨੱਬੇ ਹਜ਼ਾਰ ਰੁਪਏ ਦੀ ਵੱਛੀ ਆ ਬਾਈ, ਜਿਹੜਾ ਵੀਰ ਮਰਜ਼ੀ ਲੈ ਜੇ।
ਕਿੰਨੇ ਦੇ ਦਾਂਗੇ ਅੱਜ?
ਬਹੱਤਰ ਹਜ਼ਾਰ ਦੀ ਬਾਈ।
ਬਹੱਤਰ ਦੀ।
ਗੁਰੀ ਪਹਿਲਾਂ ਵੀ ਆਪਾਂ ਗੱਲ ਕਰਦੇ ਆ, ਆਪਣੇ ਕੋਲ ਤਾਂ ਉਹ ਮਕਸਦ ਹੁੰਦਾ ਵੀ ਆਪਣੇ ਕੋਲੇ ਜਾਨਵਰ ਆਪਾਂ ਨੂੰ ਦਿੱਤਾ ਕਿਸੇ ਨੇ, ਅਗਲੇ ਨੂੰ ਵੀ ਅੱਗੇ ਜਾ ਕੇ ਉਹ ਕਰੇ।
ਠੀਕ ਆ ਗੱਲ,
ਹੁਣ ਜਿਹਨੇ ਇਹ ਤਿਆਰ ਕਰ ਲਈ, ਮੰਨ ਲਓ ਉਹਦਾ ਮਾਲ ਮੁੱਲ ਮੋੜੂਗੀ ਇਹ।
ਠੀਕ ਹੈ। ਐ ਮੰਨ ਲਾ ਵੀ ਉਹਨੂੰ ਦੋ ਰੁਪਈਏ ਥੋੜੇ ਦਿਨਾਂ ਚ ਹੀ ਦੇ ਕੇ ਜਾਊਗੀ।
ਪਚਾਸੀ ਹਜ਼ਾਰ ਰੁਪਏ ਦੀ ਬਾਈ ਖੁੱਲੇ ਵਿਕਣ ਦੀ ਆ। ਰੋਜ਼ ਦਾ ਕਾਰੋਬਾਰ ਆਪਾਂ ਨੂੰ, ਜੇ ਆਪਾਂ ਨੂੰ ਨਹੀਂ ਪਤਾ ਜਿਹੜਾ ਜਾਨਵਰ ਕਿੰਨੇ ਦਾ, ਹੁਣ ਅਣਜਾਣ ਤੋਂ ਅਣਜਾਣ ਬੈੜ ਮੰਨ ਕੇ ਆਪਾਂ ਦੇਖਦੇ ਆ ਰੋਜ਼ ਸੱਤਰ ਪਚੱਤਰ ਹਜ਼ਾਰ ਤੋਂ ਘੱਟ ਤਾਂ ਕੋਈ ਮਿਲਦੀ ਹੀ ਨਹੀਂ।
ਠੀਕ ਆ ਗੱਲ,
ਹੁਣ ਕੱਦ ਹਾਈਟ ਕਿੱਡੀ ਆ, ਲੇਵੇ ਦਾ ਡਿਜ਼ਾਈਨ ਕਿੰਨਾ ਸੋਹਣਾ ਗਾ ਹਨਾ।
ਠੀਕ ਆ ਗੱਲ। ਆ ਵਜਨ ਵਜੂਦ ਵਾਲੀ ਵੱਛੀ ਆ ਗਈ, ਫੁੱਲ ਵੱਡੇ ਕੱਦ ਚ ਆ।
ਹਾਂ ਬਾਈ, ਗੱਲ ਇਹ ਆਪਾਂ ਨੂੰ ਮੇਨ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ, ਹਰ ਬੰਦੇ ਦੇ ਨੌਲੇਜ ਆ। ਜਦੋਂ ਬੰਦਾ ਹੁਣ ਸਾਹਮਣੇ ਉਹ ਇਦਾਂ ਦੀ ਬਹੱਤਰ ਹਜ਼ਾਰ ਦੀ ਕਿਤੇ ਮਿਲਦੀ ਨਹੀਂ, ਚਾਹੇ ਜਿੱਡੇ ਮਰਜ਼ੀ ਮਾਰਕੀਟ ਫਰੋਲ ਲਈ।
ਠੀਕ ਆ ਗੱਲ। ਆ ਬੋਚ ਕੇ ਬੋਚ ਕੇ ਬੋਚ ਕੇ ਲੈ ਚੱਲ, ਬੋਚ ਕੇ ਨੇੜਿਓਂ ਫੜ ਕੇ।
ਹੌਲੀ ਪਤਾ ਹੋਵੇ ਖੁੱਲੀਆਂ ਆਉਂਦੀਆਂ ਕਰਕੇ ਨਾ ਕਰਦੀਆਂ
ਤੇ ਵੱਛੀ 'ਚ ਸ਼ਾਈਨਿੰਗ ਸ਼ੂਨਿੰਗ ਵੀ ਫੁੱਲ ਆ ਤੇ ਛਾਂਟਵੇਂ ਸਰੀਰ ਦੀ ਆ, ਓਵਰ ਓਵਰ ਫੈਟ ਨਹੀਂ ਹੈਗੀ ਕਿਤੋਂ ਵੀ।
ਨਹੀਂ। ਸਾਰੀਆਂ ਬੈੜਾਂ ਬਾਈ ਨਵਾਂ ਹਾਣਾ, ਮੇਨ ਗੱਲ ਹੋਰ ਆ ਗੁਰੀ, ਸਾਰੀਆਂ ਨਾ ਨਵੇਂ ਹਾਣ ਦੀਆਂ ਬੈੜਾਂ ਨੇ ਵੀ ਜਿਵੇਂ।
ਕੱਦ ਇਹਦਾ ਆ ਗਿਆ ਸੱਜਣੋ ਫੁੱਲ ਵੱਡਾ, ਕੱਦ ਕੁੱਦ ਵਾਲਾ ਮਾਮਲਾ ਨਹੀਂ ਛੋਟਾ, ਤੁਹਾਨੂੰ ਮੈਂ ਨਾਲ ਖੜ ਕੇ ਦਿਖਾਈ ਦਊਂਗਾ ਕੱਦ ਇਹਦਾ।
ਹਾਂ, ਬਾਕੀ ਹੋਰ ਆ ਬਾਈ, ਸਾਰੇ ਪਾਸਿਓਂ ਸਾਰੇ ਪਾਸਿਓਂ ਟਿਪ ਟੌਪ।
ਕੱਦ ਵੀ ਫੁੱਲ ਵੱਡਾ ਤੇ ਉਦਾਂ ਵੀ ਫਿੱਟ ਫਿੱਟ ਆ ਗਈ ਪੂਰੀ ਫੁੱਲ ਆ।
ਪੰਦਰਾਂ ਦਿਨ ਬਸ ਕੱਲੀ ਵੀਰੇ ਸਮਾਈ ਸਮਾਈ ਆ।
ਕੱਚੀ ਕੱਚੀ ਦਾ ਰੇਟ ਆ, ਕੱਚੀ ਕਰਕੇ ਰੇਟ ਤੁਹਾਨੂੰ ਮੰਦਾ
ਲੇਵਾ ਦੇਖ, ਲੇਵਾ ਵੀ ਫਿਟਨੈਸ ਵਾਲਾ ਲੇਵਾ ਲਾਓ ਜਿੰਨਾ ਲਾਓ।
ਇਹਦਾ ਲੈ ਲਾਂਗੇ ਬਾਈ ਕਹਿੰਦਾ ਸਿਰਫ ਤੇ ਸਿਰਫ ਬਹੱਤਰ ਹਜ਼ਾਰ ਰੁਪਿਆ। ਖੋਲਦੇ ਆ ਇੱਧਰਲਾ ਗੇਟ ਚੋਬਰਾ, ਫਿਰ ਆਏ ਤੇ ਲਿਆ ਕਰੀ ਕੈਮਰਾ ਹੁਣ ਓਏ। ਆ ਮਾਂਗਰ ਜੀ ਲਕੋਰ ਕੀ ਦੀ ਕਿਤੇ
ਸਾਰੀਆਂ ਇੱਕ ਤੋਂ ਇੱਕ ਖੜੀਆਂ ਬਾਈ।
ਤੋਰ ਚੋਬਰਾ ਖੋਲ ਕੇ ਆ ਜਾ।
ਤੋਰ ਪੁੱਤ ਹੀ ਬਾਹਰ ਕੱਢ ਲਈ।
ਇਹ ਸੋਹਣੀ ਜੀ ਬਾਹਲੀ ਲੱਗਦੀ ਆ, ਹੈ ਚਿੱਟੀ ਜੀ ਮਖਾ ਰੰਗ 'ਚ।
ਸੋਹਣੀ ਹੈ ਹੀ ਸੋਹਣੀ ਆ, ਹੈ ਹੀ ਸੋਹਣੀ ਆ। ਹੂੰ ਹੂੰ
ਇਹਦਾ ਸੂਆ ਕਿਹੜਾ?
ਸੂਆ ਦੂਸਰਾ ਬਾਈ, ਦੰਦਾਂ ਦੀ ਬਾਈ ਇਹ ਭਰੀ ਹੋਈ ਆ।
ਗੱਭਣ ਹੈ,
ਨਹੀਂ ਗੱਬਣਾ, ਹਾਂ ਦੰਦਾਂ ਦੀ ਬਾਈ ਭਰੀ ਹੋਈ ਆ ਜਿਹੜੀ ਗੱਲ ਆ ਹਨਾ।
ਦੰਦਾਂ 'ਚ ਬਰਾਬਰ, ਸੂਆ ਦੂਜਾ। ਇਹਦੀ ਆਪਾਂ ਜੇ ਕਹਿ ਲਈਏ ਹਾਈਟ ਦੂਜੀਆਂ ਦੇ ਮੁਕਾਬਲੇ ਤੁਹਾਨੂੰ ਥੋੜੀ ਜਿਹੀ ਮੀਡੀਅਮ ਲੱਗੂ, ਕਿਉਂਕਿ ਉਹ ਜ਼ਿਆਦਾ ਵੱਡੀਆਂ ਆ ਗਈਆਂ। ਤੇ ਬਾਕੀ ਚੜਾਈ ਚੜੂਈ ਵਾਲੀ ਆ, ਉਦਾਂ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਗਈ। ਇਹ ਜੇ ਗੱਲ ਕਰ ਲਈਏ ਬਿਊਟੀ ਵਾਲੇ ਪੱਖ 'ਚ ਇਹ ਸਾਰੀਆਂ ਨੂੰ ਇਹ ਮਾਤ ਪਾਉਂਦੀ ਹੈ। ਚੌਵੀ ਇਕੱਤੀ ਨੰਬਰ ਆ ਗਿਆ ਇਹਦਾ, ਉੱਤੋਂ ਆ ਗਈ ਜਮਾ ਸਟੇਟ ਸਿੱਧੀ। ਤੇ ਦਿਨ
ਪਿਛਲੇ ਸਾਲ ਗੁਰੀ ਇਹ ਬਹੁਤ ਮਹਿੰਗੀ ਬੈੜ ਵਿਕ ਕੇ ਗਈ ਹੋਈ ਆ ਕਿਸੇ ਮਿੱਤਰ ਤੋਂ।
ਕਿੰਨੇ ਦਿਨ ਕੱਢਦੀ ਆ ਪ੍ਰਦੀਪ ਇਹ?
ਹਫਤਾ ਲੈ ਹਫਤਾ ਲੈ ਜੂਗੀ।
ਹੈ ਧੂਰ ਘੁਮਾ ਇਹਨੂੰ ਜਿਹੜਾ ਇਧਰੋਂ ਦਿਖਾ ਗਿਆ ਰੀ ਓਏ, ਸਿੱਧੀ ਆ ਬਾਹਲੀ ਤੇ ਸੋਹਣੀ ਸੋਹਣੀ ਬੜੀ ਆ ਹਨਾ।
ਸੁੰਦਰ ਤਾਂ ਬਹੁਤ ਆ ਬਾਈ। ਬਾਕੀ ਲੇਵੇ ਵਾਲੀਆਂ ਬਾਈ ਲੇ- ਸਾਰੀਆਂ ਵੈੜਾਂ ਵਧੀਆ ਟਿੱਪ ਟੌਪ ਵੈੜਾਂ ਨੇ ਹਨਾ।
ਸੁੰਦਰਤਾ ਸਾਰੀਆਂ ਨਾਲੋਂ ਜ਼ਿਆਦੇ ਆ। ਐ ਐ ਨੂੰ ਲਿਆ ਘੁਮਾ ਕੇ।
ਮੇਨ ਗੱਲ ਆ ਹੁੰਦੀ ਆ ਗੁਰੀ ਵੀਰੇ, ਲੈਣ ਵਾਲਾ ਵੀ ਖੁਸ਼ ਰਵੇ, ਵੇਚਣ ਵਾਲੇ ਤਾਂ ਖੁਸ਼ ਹੁੰਦੇ ਹੀ ਹੁੰਦੇ ਆ, ਕਿਉਂਕਿ ਆਪਾਂ ਜਿਹੜੀ ਸਾਰੇ ਫਾਰਮ ਵਾਲੇ ਜੇ।
ਠੀਕ ਆ ਗੱਲ, ਠੀਕ ਆ ਗੱਲ। ਆ ਸਮੱਸਿਆ ਉਹੀ ਹੁੰਦੀ ਆ ਜਦੋਂ ਕਹਿੰਦੇ ਵੀ ਕੋਈ ਸੱਜਣ ਯਾਰ ਪੈਸੇ ਲਾਉਂਦਾ ਹਨਾ, ਉਹਦੇ ਪੈਸੇ ਰਾਸ 'ਚ ਆ ਜਾਣ।
ਹੂੰ ਹਾਂ, ਰਾਸ ਆ ਜਾਣ ਬਾਈ ਯਾਰ, ਬਿਲਕੁਲ ਯਾਰ।
ਮੇਰਾ ਕਹਿਣ ਦਾ ਇਹ ਭਾਵ ਹੁੰਦਾ ਹਨਾ ਵੀ ਜਦੋਂ ਬੰਦਾ ਸ਼ਾਮ ਸਵੇਰੇ ਪਸ਼ੂ ਨੂੰ ਚੋਂਦਾ ਤੇ ਫਿਰ ਉਹ ਮੈਂ ਕਹਿਣਾ ਵੀ ਯਾਰ ਗਾਲਾਂ ਨਾ ਦੇਵੇ ਜੀ ਤੋਂ ਪਸ਼ੂ ਲੈ ਕੇ ਜਾਂਦਾ ਉਹਨੂੰ।
ਲੈ ਆ ਪੁੱਤ ਪਰਾਂ ਨੂੰ। ਬਾਕੀ ਗੱਲ ਹੋਰ ਹੁੰਦੀ ਆ ਗੁਰੀ ਵੀਰੇ, ਬਾਕੀ ਗੱਲ ਹੋਰ ਹੁੰਦੀ ਆ ਗੁਰੀ, ਇਹ ਸਾਹਾਂ ਵਾਲੇ ਜਾਨਵਰ ਆ ਬਈ, ਬੰਦੇ ਦਾ ਭਰੋਸਾ ਨਹੀਂ ਨਾ, ਪਰ ਉਹ ਪਰ ਜਿੰਨਾ ਵੀ ਆਪਾਂ ਤਾਂ ਕਹਿੰਦੇ ਕੋਈ ਵੀ ਆ ਨਾ ਵੀ ਜਿੰਨਾ ਕੰਮ ਕਰਨਾ ਵਧੀਆ ਹੀ ਕੀਤਾ ਜਾਵੇ, ਵਧੀਆ ਹੀ ਆ ਯਾਰ।
ਹਾਂ, ਉਹੀ ਗੱਲ ਹੁੰਦੀ ਆ ਯਾਰ, ਜਦੋਂ ਆਪਾਂ ਜਾਨਵਰ ਨੂੰ ਸੇਲ ਕਰਦੇ ਆ ਨਾ, ਉਦੋਂ ਜਾਨਵਰ ਚੰਗੀ ਕੁਆਲਿਟੀ ਦਾ ਵੇਚ ਦਿਆ ਕਰੋ, ਉਹ ਰੇਟ ਉਦਾਂ ਦਾ ਬੰਦਾ ਲਾ ਦਿੰਦਾ ਹੁੰਦਾ ਇੱਕ ਵਾਰੀ, ਕਿਉਂਕਿ ਜਿਹੜਾ ਗਲਤ ਜਾਨਵਰ ਆਪਾਂ ਦੇ ਦਿੰਦੇ ਹਾਂ ਚੰਗੇ ਰੇਟ ਤੇ ਹਨਾ, ਉਹਦਾ ਔਖਾ ਹੋ ਜਾਂਦਾ।
ਰੇਟ ਤਾਂ ਬਾਈ ਜਾਨਵਰ ਤੇ ਲੱਗਣਾਗਾ। ਇਹਦਾ ਬਾਈ ਰੇਟ ਵਾਜਬ ਹੈਗਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ,
ਇਹ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਦੀ ਦੇ ਦਾਂਗੇ। ਕਿਆ ਇੱਕ ਦਿਨ ਕੱਢ ਦੂ ਪ੍ਰਦੀਪ ਇਹ?
ਹਫਤਾ ਤਾਂ ਲੈ ਜੂ ਬਾਈ।
ਹਫਤੇ ਦੇ ਆਸੇ ਪਾਸੇ ਤੇ ਬਣੂ ਬਣੂ ਬਹੁਤ ਨਾ।
ਕਹਿਣ ਦਾ ਮਤਲਬ ਗੁਰੀ ਵੀਰੇ ਜਿੰਨੀਆਂ ਵੀ ਵੈੜਾਂ ਨੇ ਰਿਕਾਰਡ ਬਾਈ ਦੇਖ ਮਾਲਕਾਂ ਨੇ ਦੱਸਿਆ ਅਠਾਈ ਉਨੱਤੀ ਕਿਲੋ, ਪਰ ਚੌਵੀ ਕਿਲੋ ਦੁੱਧ ਮੰਨ ਕੇ ਲਵੇ ਜਿਹੜਾ ਵੀਰ ਮਰਜ਼ੀ ਲੈ ਲੇ।
ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ? ਚੌਵੀ ਪੱਚੀ ਕਿਲੋ।
ਕਿਉਂ ਆਪਾਂ ਇਹ ਨਹੀਂ ਹੈਗਾ ਵੀ ਹਵਾ 'ਚ ਗੱਲ ਨਾ ਕਰੋ ਹਨਾ, ਜਿੰਨੇ ਕੁ ਜਾਨਵਰ ਦੇ ਦੂ ਸਾਹਮਣੇ ਜਾ ਕੇ ਵੀਰ ਕੋਲੇ ਉਨੀ ਵਧੀਆ ਹੁੰਦਾ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ। ਵੈਰਾਈਟੀਆਂ ਦੋ ਤਿੰਨ ਦਿਖਾਤੀਆਂ ਤੇ ਪਸੰਦ ਜਿਹੜੀ ਬੈੜ ਆਊਗੀ ਗੱਲਬਾਤ ਕਰਕੇ ਬਾਈ ਨਾਲ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।